ਪੰਜਾਬ ਦੇ ਵਿੱਚ ਇੱਕੀ ਅਗਸਤ ਨੂੰ ਹੋਣ ਜਾ ਰਹੀਆਂ ਨੇ ਦੋ ਵਿਧਾਨ ਸਭਾ ਹਲਕਿਆਂ ਤੇ ਜ਼ਿਮਨੀ ਚੋਣਾਂ। ਜ਼ਿਮਨੀ ਚੋਣਾਂ ਨੂੰ ਲੈ ਕੇ ਤੇ ਹੋਰ ਕਈ ਮੁੱਦਿਆਂ ਨੂੰ ਲੈ ਕੇ ਆਮ ਆਦਮੀ ਪਾਰਟੀ ਦੀ ਰਾਸ਼ਟਰੀ ਕਾਰਜਕਾਰਨੀ ਦੀ ਬੈਠਕ ਵੀ ਹੋ ਰਹੀ ਹੈ। ਪੱਚੀ, ਛੱਬੀ, ਸਤਾਈ ਤਾਰੀਖ ਨੂੰ ਇਹ ਬੈਠਕ ਹੋਏਗੀ। ਸੁਨਾਮ ਦੇ ਵਿੱਚ ਆਮ ਆਦਮੀ ਪਾਰਟੀ ਦੀ ਕੌਮੀ ਕਾਰਜਕਾਰਨੀ ਦੀ ਬੈਠਕ ਹੋਏਗੀ। ਪੱਚੀ ਤੋਂ ਸਤਾਈ ਜੁਲਾਈ ਤੱਕ ਚੱਲੇਗੀ ਇਹ ਬੈਠਕ। ਜ਼ਿਮਨੀ ਚੋਣਾਂ ਤੇ ਇਸ ਤੋਂ ਇਲਾਵਾ ਹੋਰ ਮੁੱਦਿਆਂ ਤੇ ਵਿਚਾਰ ਚਰਚਾ ਹੋ ਸਕਦੀ ਹੈ। ਆਮ ਆਦਮੀ ਪਾਰਟੀ ਪੰਜਾਬ ਦੇ ਵਿੱਚ ਕਈ ਸੰਭਾਵਨਾਵਾਂ ਤਲਾਸ਼ ਰਹੀ ਹੈ। ਆਮ ਆਦਮੀ ਪਾਰਟੀ ਨੇ ਇਹ ਵੀ ਕਿਹਾ ਹੈ ਕਿ ਦਿੱਲੀ ਤੋਂ ਬਾਅਦ ਪੰਜਾਬ ਇੱਕ ਅਜਿਹਾ ਸੂਬਾ ਹੈ ਜਿੱਥੇ ਆਮ ਆਦਮੀ ਪਾਰਟੀ ਨੂੰ ਹੁੰਗਾਰਾ ਮਿਲ ਸਕਦਾ ਹੈ। ਇਸ ਲਈ ਪੰਜਾਬ ਤੇ ਖਾਸ ਤੌਰ ਤੇ ਫੋਕਸ ਆਮ ਆਦਮੀ ਪਾਰਟੀ ਦੇ ਵੱਲੋਂ ਕੀਤਾ ਜਾ ਰਿਹਾ ਹੈ। ਪੱਚੀ, ਛੱਬੀ, ਸਤਾਈ ਨੂੰ ਬੈਠਕ ਹੋਣ ਜਾ ਰਹੀ ਹੈ ਰਾਸ਼ਟਰੀ ਕਾਰਜਕਾਰਨੀ ਦੀ, ਯਾਨੀ ਕਿ ਕੱਲ੍ਹ ਤੋਂ ਬੈਠਕ ਸ਼ੁਰੂ ਹੋਏਗੀ, ਸਤਾਈ ਤਾਰੀਖ ਤੱਕ ਚੱਲੇਗੀ। ਸੰਗਰੂਰ ਤੋਂ ਆਮ ਆਦਮੀ ਪਾਰਟੀ ਦੇ ਸਾਂਸਦ ਭਗਵੰਤ ਮਾਨ ਸਾਡੇ ਨਾਲ ਜੁੜੇ ਨੇ ਫੋਨ ਲਾਈਨ ਦੇ ਜ਼ਰੀਏ। ਭਗਵੰਤ ਮਾਨ ਜੀ, ਕੀ ਕੌਣ-ਕੌਣ ਇਸ ਬੈਠਕ ਦੇ ਵਿੱਚ ਸ਼ਾਮਿਲ ਰਹੇਗਾ, ਕੀ ਰਣਨੀਤੀ ਰਹੇਗੀ?
ਸਾਡੀ ਇਹ ਨੈਸ਼ਨਲ ਐਗਜ਼ੈਕਟਿਵ ਦੀ ਜਿਹੜੀ ਮੀਟਿੰਗ ਹੋ ਰਹੀ ਹੈ, ਰਾਸ਼ਟਰੀ ਕਾਰਜਕਾਰਨੀ ਕਾਰਜਕਾਰਨੀ ਕਹਿ ਦਿੰਦੇ ਹਾਂ ਇਹਨੂੰ, ਰਾਸ਼ਟਰੀ ਕਾਰਜਕਾਰਨੀ ਜਿਹੜੀ ਬੈਠਕ ਹੋ ਰਹੀ ਹੈ, ਜਿਹੜੀ ਪਹਿਲਾਂ ਦਿੱਲੀ ਵਿੱਚ ਹੋਈ ਸੀ ਤੇ ਮੈਂ ਉੱਥੇ, ਕਿਉਂਕਿ ਚਾਰੋਂ ਐਮਪੀ ਇਹਦੇ ਵਿੱਚ ਹੁਣ ਸ਼ਾਮਲ ਹੋ ਗਏ ਹਾਂ ਅਸੀਂ, ਤੇ ਮੈਂ ਉੱਥੇ ਪ੍ਰਪੋਜ਼ਲ ਦਿੱਤੀ ਸੀ ਕਿ ਸਾਨੂੰ ਸ਼ਹੀਦਾਂ ਦੇ ਜਿਹੜੇ ਜੱਦੀ ਪਿੰਡ ਨੇ ਉੱਥੋਂ ਉੱਥੋਂ ਇਹ ਫੈਸਲੇ ਲੈਣੇ ਚਾਹੀਦੇ ਨੇ, ਕਿਉਂਕਿ ਆਪਣੀ ਪਾਰਟੀ ਜਿਹੜੀ ਹੈ ਉਹ ਇਨਕਲਾਬ ਜਿੰਦਾਬਾਦ ਦੇ ਨਾਰੇ ਲਾਉਂਦੀ ਹੈ, ਭਗਤ ਸਿੰਘ ਹੋਰਾਂ ਦੀਆਂ ਗੱਲਾਂ ਕਰਦੀ ਹੈ।
ਜੀ ਜੀ ਜੀ,
ਸੋ ਅਸੀਂ ਊਧਮ ਸਿੰਘ ਹੋਰਾਂ ਦੇ ਜਿਹੜੇ ਜਿਹੜੇ ਜੱਦੀ ਜਿਹੜੇ ਪਿੰਡ ਹੈ, ਕਸਬਾ ਹੈ ਸੁਨਾਮ, ਜਿਹਨੂੰ ਕਿ ਹੁਣ ਊਧਮ ਸਿੰਘ ਵਾਲਾ ਵੀ ਮਨਜ਼ੂਰੀ ਮਿਲ ਗਈ ਆਫੀਸ਼ੀਅਲੀ, ਉੱਥੇ ਦਾ ਮੈਂ ਪ੍ਰਪੋਜ਼ਲ ਦਿੱਤਾ ਸੀ ਤੇ ਉਹਨਾਂ ਨੂੰ ਸਵੀਕਾਰ ਕੀਤਾ ਸੀ ਅਰਵਿੰਦ ਕੇਜਰੀਵਾਲ ਜੀ ਨੇ ਔਰ ਸਾਡੀ ਸਾਰੀ ਪਾਰਟੀ ਨੇ।
ਜੀ ਜੀ ਜੀ
ਸੋ ਕੱਲ ਤੋਂ ਸਾਡੀ ਜਿਹੜੀ ਪਾਰਟੀ ਦੀ ਕਾਰਜਕਾਰਨੀ ਹੈ ਉਹ ਇੱਥੇ ਤਿੰਨ ਦਿਨ ਲਈ ਇਹ ਮੀਟਿੰਗ ਕਰਨ ਆ ਰਹੀ, ਜਿਹਦੇ ਵਿੱਚ ਮਨੀਸ਼ ਸਿਸੋਦੀਆ ਜੀ, ਜੋਗਿੰਦਰ ਯਾਦਵ ਜੀ, ਸੰਜੇ ਸਿੰਘ ਜੀ ਔਰ ਅਰਵਿੰਦ ਕੇਜਰੀਵਾਲ ਜੀ ਔਰ ਮੱਧ ਪ੍ਰਦੇਸ਼ ਤੋਂ ਔਰ ਉੱਤਰਾਖੰਡ ਤੋਂ, ਕੇਰਲਾ ਤੋਂ, ਬੰਬੇ ਤੋਂ, ਬੰਗਾਲ ਤੋਂ, ਅਸਾਮ ਤੋਂ ਸਾਰੇ ਸਾਡੀ ਜਿਹੜੀ ਤਰੇਹਠ ਜਿਹੜੇ ਮੈਂਬਰਸ ਨੇ ਉਹ ਕੱਲ ਤੋਂ ਤਿੰਨ ਦਿਨ ਲਈ।
ਜੀ ਮੁੱਦੇ ਕੀ ਰਹਿਣ ਵਾਲੇ ਮੁੱਦੇ ਕੀ ਰਹਿਣ ਵਾਲੇ ਨੇ ਰਣਨੀਤੀ
ਮੁੱਦੇ ਦੇ ਵਿੱਚ ਪਾਰਟੀ ਦੇ ਏਜੰਡੇ, ਫਿਊਚਰ ਦੇ ਵਿੱਚ ਕਿੱਥੋਂ ਇਲੈਕਸ਼ਨਾਂ ਲੜਨੀਆਂ ਨੇ, ਕਿੱਥੋਂ ਕਿਹੜੇ ਕਿਹਨੂੰ ਕੀ ਪਲੈਨਿੰਗ ਪਾਉਣੀ ਹੈ, ਪਾਰਲੀਮੈਂਟ ਦੇ ਵਿੱਚ ਕਿਹੜੇ ਕਿਹੜੇ ਮੁੱਦੇ ਹੋਰ ਉਠਾਉਣੇ ਚਾਹੀਦੇ ਨੇ, ਕਿਹਨੂੰ ਕਿਹਨੂੰ ਆਪਾਂ ਪੰਜਾਬ ਦਾ ਜਾਂ ਕਿਹਨੂੰ ਆਪਾਂ ਕਿਹੜੀ ਸਟੇਟ ਦਾ ਆਬਜ਼ਰਵਰ ਬਣਾਉਣਾ ਹੈ, ਕਿਹੜੀਆਂ ਕਮੀਆਂ ਨੇ ਪਿਛਲੇ ਪਿਛਲੇ ਛੇ ਮਹੀਨਿਆਂ 'ਚ, ਅੱਗੇ ਲਈ ਦਿੱਲੀ ਦੀ ਇਲੈਕਸ਼ਨ ਆ ਰਹੀ ਹੈ, ਪੰਜਾਬ ਦੇ ਬਾਰੇ ਕੀ ਪਲੈਨਿੰਗ ਕਰਨੀ ਹੈ, ਐਸੇ ਸਾਰੇ ਮੁੱਦੇ ਕਰਾਂਗੇ।
ਜੀ ਮਾਨ ਸਾਹਿਬ, ਤੁਸੀਂ ਗੱਲ ਕੀਤੀ ਹੈ ਕਿ ਇਹ ਸਾਰੀਆਂ ਰਣਨੀਤੀਆਂ ਤੈਅ ਕੀਤੀਆਂ ਜਾਣਗੀਆਂ, ਕਿਹਨੂੰ ਆਬਜ਼ਰਵਰ ਬਣਾਇਆ ਜਾਏ, ਕਿਹਨੂੰ ਕੀ ਬਣਾਇਆ ਜਾਏ, ਪਰ ਇੱਕ ਹੋਰ ਜੋ ਸਮੱਸਿਆ ਆਮ ਆਦਮੀ ਪਾਰਟੀ ਦੇ ਵਿੱਚ ਲੋਕਾਂ ਨੂੰ ਦਿਖ ਰਹੀ ਹੈ ਉਹ ਹੈ ਕਿ ਆਪਸੀ ਜੋ ਆਪਸ ਦੇ ਵਿੱਚ ਘਮਾਸਾਨ ਚੱਲਿਆ ਹੋਇਆ। ਧਰਮਵੀਰ ਗਾਂਧੀ ਬਾਰੇ ਕੁੰਦਨ ਗੋਆ ਗੋਆ ਕਹਿੰਦੇ ਨੇ ਕਿ ਜ਼ਿਮਨੀ ਚੋਣਾਂ ਦੇ ਲਈ ਉਹ ਆਪਣੇ ਮਨਪਸੰਦ ਦਾ ਕੈਂਡੀਡੇਟ ਚਾਹੁੰਦੇ ਨੇ। ਸੁਨਾਮ ਦੇ ਜੋ ਆਮ ਆਦਮੀ ਪਾਰਟੀ ਦੇ ਲੋਕ ਨੇ ਉਹ ਕਹਿੰਦੇ ਨੇ ਕਿ ਭਗਵੰਤ ਮਾਨ ਸਾਂਸਦ ਬਣਨ ਤੋਂ ਬਾਅਦ ਦੂਸਰਿਆਂ ਨੂੰ ਉਹਨਾਂ ਨੇ ਇੱਜ਼ਤ ਦੇਣੀ ਛੱਡ ਦਿੱਤੀ ਹੈ।
ਇਹ ਦੇਖੋ, ਪਾਰਟੀਆਂ ਦੇ ਵਿੱਚ ਚੱਲਦਾ ਰਹਿੰਦਾ, ਪਰ ਸਾਡੀ ਜਿਹੜੀ ਡਿਸਪਲਿਨਰੀ ਕਮੇਟੀ ਹੈ ਉਹ ਐਕਸ਼ਨ ਲਊਗੀ ਔਰ ਡਿਸਪਲਿਨਰੀ ਕਮੇਟੀ ਤੋਂ ਬਾਹਰ ਕੋਈ ਨਹੀਂ ਜਾ ਸਕਦਾ। ਕੋਈ ਆਪਣੇ ਆਪ ਆਪਣੇ ਆਪ ਨੂੰ ਕੋਈ ਐਮਐਲਏ ਜਾਂ ਆਪਣੇ ਆਪ ਨੂੰ ਕੈਂਡੀਡੇਟ ਡਿਕਲੇਅਰ ਨਹੀਂ ਕਰ ਸਕਦਾ। ਪਾਰਟੀ ਦੇ ਵਿੱਚ ਇਸ ਹਰਗਿਜ਼ ਬਰਦਾਸ਼ਤ ਨਹੀਂ ਕੀਤਾ ਜਾਊਗਾ। ਜਿਹੜਾ ਵੀ ਪਾਰਟੀ ਦੇ ਡਿਸਪਲਿਨ ਨੂੰ ਤੋੜੂਗਾ, ਉਹਦੇ ਖਿਲਾਫ ਸਖਤ ਕਾਰਵਾਈ ਹੋਊਗੀ। ਜਿਹੜੇ ਪ੍ਰੈਸ ਦੇ ਵਿੱਚ ਜਾਂਦੇ ਨੇ ਜਾਂ ਜਿਹੜੇ ਆਪ ਹੀ ਆਪਣੇ ਕਨਵੀਨਰ ਬਣੇ ਫਿਰਦੇ ਨੇ, ਉਹ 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 ਬਰਦਾਸ਼ਤ ਨਹੀਂ ਕੀਤੇ ਜਾਣਗੇ, ਕਿਉਂਕਿ ਇਹ ਪਾਰਟੀ ਇੱਕ ਅੰਦੋਲਨ ਦੇ ਰੂਪ ਚੋਂ ਨਿਕਲੀ ਹੈ। ਸੋ ਜਿਹੜੇ ਨਵੀਆਂ ਜਿਹੜੀਆਂ ਨਵੀਆਂ ਫੌਜਾਂ ਭਰਤੀ ਹੋਈਆਂ ਨੇ, ਉਹਨਾਂ ਨੂੰ ਵੀ ਵਕਤ ਮਿਲੂਗਾ, ਜਿਹੜੇ ਪੁਰਾਣੇ ਨੇ ਉਹਨਾਂ ਨੂੰ ਵੀ ਸਨਮਾਨ ਮਿਲੂਗਾ।
ਨਹੀਂ, ਪਰ ਜੋ ਪਰ ਜੋ ਸੁਨਾਮ
ਜੋ ਸੁਨਾਮ ਵਾਲੀ ਟੀਮ ਹੈ ਸਾਡੀ,
ਉਹ ਕਹਿ ਰਹੇ ਨੇ ਕਿ ਅਸੀਂ ਅੰਨਾ ਹਜ਼ਾਰੇ ਦੇ ਵੇਲੇ ਦੇ ਆਮ ਆਦਮੀ ਪਾਰਟੀ ਦੇ ਨਾਲ ਜੁੜੇ ਹੋਏ ਹਾਂ।
ਤੇ ਫਿਰ ਅੰਨਾ ਹਜ਼ਾਰੇ ਵੇਲੇ ਦੇ ਆਏ ਨੇ, ਅਸੀਂ ਕਿਹੜਾ ਉਹਨਾਂ ਨੂੰ ਪਾਰਟੀ ਚੋਂ ਕੱਢਤਾ ਜੀ? ਅਸੀਂ ਇੱਜ਼ਤ ਦੇ ਰਹੇ ਹਾਂ ਉਹਨਾਂ ਨੂੰ, ਪਰ ਉਹ ਇਹ ਨਾ ਕਹਿਣ ਕਿ ਸਿਰਫ ਅਸੀਂ ਹੀ ਰਵਾਂਗੇ, ਨਵੀਆਂ ਫੌਜਾਂ ਭਰਤੀ ਹੋ ਗਈਆਂ। ਜਦੋਂ ਜਦੋਂ ਨਵੀਆਂ ਫੌਜਾਂ ਆ ਜਾਂਦੀਆਂ ਤਾਂ ਮੋਰਚੇ ਉਹਨਾਂ ਨੂੰ ਵੀ ਸੰਭਾਲਣੇ ਪੈਣਗੇ, ਉਹਨਾਂ ਲਈ ਜਗ੍ਹਾ ਵੀ, ਸਪੇਸ ਵੀ ਦੇਣੀ ਪਊਗੀ।